ਬਿਨਾਂ ਰੁੱਤ ਤੋਂ ਕਰੂਤੀ ਕਹਿੰਦੇ ਹਰੇਕ ਸਬਜ਼ੀ ਹੈ ਜਿਹੜੀ ਉਹ ਵਧੀਆ ਲੱਗਦੀ ਹੈ। ਅਤੇ ਪਾਲਕ ਆ ਜਿਹੜਾ ਇਹ ਪਛੇਤਾ ਜਿਹਾ ਮੈਂ ਬੀਜਿਆ ਸੀ ਅਤੇ ਬਹੁਤ ਵਧੀਆ ਇਹ ਸੋਹਣਾ ਖੜ੍ਹਾ ਹੈਗਾ, ਫੁੱਲ ਆਰਗੈਨਿਕ। ਕਦੇ ਵੀ ਇਹਦੇ ਵਿੱਚ ਇੱਥੇ ਜਿਹੜੇ ਵੀ ਪਲਾਂਟਸ ਅਸੀਂ ਜਿਹੜੀਆਂ ਵੀ ਚੀਜ਼ਾਂ ਲਗਾਈਆਂ, ਬਹੁਤ ਸੋਹਣਾ ਦੇਖੋ ਪਾਲਕ ਆ। ਕਦੇ ਵੀ ਇਹਦੇ ਵਿੱਚ ਅਸੀਂ ਕੋਈ ਰੇਹ ਸਪਰੇਅ ਨਹੀਂ ਕੀਤਾ। ਜੇ ਕਦੇ ਐਂ ਦਿਖੇ ਵੀ ਕਈ ਵਾਰੀ ਕੋਈ ਸੁੰਡੀ ਹੈ ਨਾ ਜਿਵੇਂ ਟਮਾਟਰ ਵਗੈਰਾ ਨੂੰ, ਤਾਂ ਉਹ ਅਸੀਂ ਕੱਢ ਕੇ ਜਿਵੇਂ ਬਾਹਰ ਸੁੱਟੇ ਹੋਣੇ, ਪਰ ਅਸੀਂ ਜਿੰਨਾ ਕੁ ਹੋ ਸਕੇ ਹੈ ਨਾ ਵੀ ਆਪਾਂ ਖੁਦ ਤਾਂ ਨਹੀਂ ਜ਼ਹਿਰਾਂ ਖਾ ਸਕਦੇ, ਜ਼ਹਿਰਾਂ ਆਪ ਖੁਦ ਆਪਣੇ ਹੱਥੀਂ ਪਾ ਕੇ ਆਪਾਂ ਆਪ ਨਹੀਂ ਖਾ ਸਕਦੇ, ਆਪਦੇ ਬੱਚਿਆਂ ਨੂੰ ਨਹੀਂ ਖਵਾ ਸਕਦੇ, ਤਾਂ ਜਿੰਨਾ ਕੁ ਹੋ ਸਕੇ। ਪਾਲਕ ਜਿਹੜਾ ਕੰਪਲੀਟ ਹੋ ਗਿਆ ਅਤੇ ਮੈਂ ਪਛੇਤਾ ਥੋੜ੍ਹਾ ਜਿਹਾ ਬੀਜਿਆ ਸੀਗਾ। ਹਰੀਆਂ ਮਿਰਚਾਂ ਜਿਹੜੀਆਂ ਉਹ ਵੀ ਦੇਖੋ ਬਹੁਤ ਸੋਹਣੀਆਂ ਲੰਮੀਆਂ ਲੰਬੀਆਂ ਇਹ ਸਾਡੇ ਘਰੇ ਲੱਗੀਆਂ ਹੋਈਆਂ। ਅਤੇ ਜਿੰਨਾ ਕੁ ਹੋ ਸਕੇ, ਮਤਲਬ ਜਿੰਨਾ ਕੋਲੇ ਵੀ ਜਗ੍ਹਾ ਹੈਗੀ ਹੈ ਨਾ ਪਰਮਾਤਮਾ ਨੇ, ਤਾਂ ਉਹ ਘਰੇ ਹੁਣ ਕਈ ਵਾਰੀ ਹੁੰਦਾ ਵੀ ਕਿੱਲਾ ਵਲੀ ਬੈਠੇ ਹੁੰਦੇ ਹਾਂ, ਹੁੰਦਾ ਸਾਰਾ ਪੱਕਾ ਪੱਕਾ ਹੀ ਆ, ਤਾਂ ਜਿੰਨਾ ਕੁ ਹੋ ਸਕੇ ਆਰਗੈਨਿਕ ਤੁਸੀਂ ਆਪਦੇ ਜੋਗਰਾ ਹੈ ਨਾ ਵੀ ਆਪਦੇ ਬੱਚਿਆਂ ਜੋਗਰਾ ਘਰੇ ਬੀਜਣ ਦੀ ਕੋਸ਼ਿਸ਼ ਕਰਿਆ ਕਰੋ, ਘਰੋਂ ਖਾਣ ਦੀ ਕੋਸ਼ਿਸ਼ ਕਰਿਆ ਕਰੋ। ਬਹੁਤ ਸੋਹਣੇ ਦੇਖੋ ਟਮਾਟਰ ਬੂਟੇ ਪੂਰੇ ਭਰੇ ਪਏ ਆ। ਅਤੇ ਇੱਕ ਵਾਰੀ ਚਲੋ ਆਪਾਂ 10-20 ਰੁਪਏ ਦਾ ਲਿਆ ਕੇ ਆਪਾਂ ਪਨੀਰੀ ਲਗਾ ਦੇਣੀ ਹੁੰਦੀ ਹੈ ਅਤੇ ਫਿਰ ਆਪਾਂ ਕਰਨਾ ਹੀ ਕੀ ਹੈ ਹੈਗਾ। ਅਤੇ ਕੋਈ ਇਹ 'ਤੇ ਦੇਖੋ ਰੇਹ ਸਪਰੇਅ ਨਹੀਂ ਹੈਗੀ, 100% ਜਿਹੜੀ ਇਹ ਫੁੱਲ ਆਰਗੈਨਿਕ ਆ, ਕੋਈ ਵੀ ਇਹ 'ਤੇ ਆਪਾਂ ਜ਼ਹਿਰ ਨਹੀਂ ਹੈਗਾ। ਜਿੰਨਾ ਚਲੋ ਧਰਤੀ ਦੇ ਵਿੱਚ ਆਲਰੇਡੀ ਹੈਗਾ, ਉਹਦੇ ਵਿੱਚ ਤਾਂ ਆਪਾਂ ਕੁਛ ਕਰ ਨਹੀਂ ਸਕਦੇ। ਅਤੇ ਇਹ ਬਿਨਾਂ ਰੇਹ ਸਪਰੇਅ ਤੋਂ ਹੀ ਦੇਖੋ ਇੰਨਾ ਫਲ ਹੈਗਾ, ਵਾਧੂ ਸਾਰੇ ਟਮਾਟਰ ਲੱਗੇ ਆ। ਪਿਆਜ਼ ਆ ਬਿਲਕੁਲ ਜਿਹੜਾ ਉਹ ਵੀ ਸਾਡੇ ਦੋ ਕਿਆਰੀਆਂ ਮੈਂ ਲਾਈਆਂ ਵੀਆਂ ਸੀ, ਇਹ ਵਾਈਟ ਬੈਂਗਣੀ ਵੀ ਲੱਗ ਰਹੀ ਅੱਗੇ। ਅਤੇ ਪਿਆਜ਼ ਇਹ ਬਹੁਤ ਜਿਵੇਂ ਹੁਣ ਆਪਾਂ ਚਟਨੀ ਬਣਾ ਲੈਂਦੇ ਹਾਂ ਹੈ ਨਾ ਹਰੇ ਪਿਆਜ਼ ਦੀ, ਤਾਂ ਉਹ ਵੀ ਆਪਾਂ ਨੂੰ ਬਾਜ਼ਾਰੋਂ ਨਹੀਂ ਲਿਆਉਣ ਦੀ ਜ਼ਰੂਰਤ, ਮਤਲਬ ਜਿਹੜੀਆਂ ਚੀਜ਼ਾਂ ਆਪਾਂ ਕਰ ਸਕਦੇ ਹਾਂ। ਹੁਣ ਜਿਵੇਂ ਪਾਲਕ ਮੈਨੂੰ ਥੋੜ੍ਹੀ ਲੱਗੀ ਤਾਂ ਬਹੁਤ ਸੋਹਣਾ ਬਾਥੂ ਆ ਜਿਹੜਾ ਖੜ੍ਹਾ ਸੀ। ਜਿਵੇਂ ਕਿ ਜਿੰਨੀਆਂ ਵੀ ਹਰੀਆਂ ਸਬਜ਼ੀਆਂ ਹੈ ਨਾ ਬੱਚਿਆਂ ਦੇ ਦਿਮਾਗ ਲਈ, ਆਪਣੀ ਸਿਹਤ ਲਈ ਬਹੁਤ ਚੰਗੀਆਂ ਹੁੰਦੀਆਂ। ਅਤੇ ਗੁੱਟੀ ਹੈ ਜਿਹੜੀ ਇਹ ਬਾਥੂ ਦੀ ਵੀ ਆਪਾਂ ਤੋੜ ਲਈ ਆ। ਹਰਾ ਧਨੀਆ, ਕੁਛ ਚੀਜ਼ਾਂ ਮਤਲਬ ਜਿਹੜੀਆਂ ਇਹ ਜਿੰਨਾ ਕੁ ਹੋ ਸਕਦਾ ਉਨੀਆਂ ਕੁ ਤੁਸੀਂ ਆਪਣੇ ਜੋਗਰਾ ਜਿਹੜਾ ਘਰੇ ਜ਼ਰੂਰ ਬੀਜਿਆ ਕਰੋ। ਆਪਦੇ ਬੱਚਿਆਂ ਨੂੰ ਖੁਦ ਜਿਹੜਾ ਉਹ ਜ਼ਹਿਰਾਂ ਨਾ ਪਰੋਸੋ, ਜਿੰਨਾ ਕੁ ਹੋ ਸਕਦਾ ਉਹ ਘਰੇ ਲਗਾਉਣ ਦੀ ਕੋਸ਼ਿਸ਼ ਕਰੋ। ਮੈਂ Veerpal Kaur Sekhon Jaito. ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੇ ਘਰੇ ਵੀ ਕਿਹੜੇ ਕਿਹੜੇ ਤੁਸੀਂ ਪਲਾਂਟਸ ਪੌਦੇ ਜਿਹੜੇ ਲਗਾਏ ਹੋਏ ਆ, ਉਹ ਵੀ ਜਿਹੜਾ ਤੁਸੀਂ ਜ਼ਰੂਰ ਦੱਸਣਾ। ਹਰਾ ਹਰਾ ਇਹ ਬਹੁਤ ਸੋਹਣਾ ਪਾਲਕ, ਜਿਵੇਂ ਕਰੂਤਾ ਜਿਹਾ ਵੈਸੇ ਹੀ ਵਧੀਆ ਲੱਗਦਾ। ਪਾਲਕ ਭੁਰਜੀ, ਪਾਲਕ ਪਨੀਰ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ, ਦਿਮਾਗ ਆ ਜਿਹੜਾ ਤੇਜ਼ ਹੁੰਦਾ, ਹੱਡੀਆਂ ਮਜ਼ਬੂਤ ਹੁੰਦੀਆਂ, ਬਾਥੂ ਆ ਜਿਹੜਾ ਪੇਟ ਲਈ ਬਹੁਤ ਚੰਗਾ ਹੈਗਾ। ਇਹ ਚੀਜ਼ਾਂ ਨੋਰਮਲੀ ਕੋਈ ਇਹਨਾਂ 'ਤੇ ਖਾਸ ਆਪਣੀ ਮਿਹਨਤ ਨਹੀਂ ਲੱਗਦੀ, ਤਾਂ ਘਰੇ ਜਿਹੜੀਆਂ ਹੋ ਜਾਂਦੀਆਂ, ਤਾਂ ਜਿੰਨਾ ਹੋ ਸਕੇ ਟਰਾਈ ਕਰਿਆ ਕਰੋ ਵੀ ਘਰੇ ਆਪਾਂ ਬੀਜ ਸਕੀਏ, ਘਰੋਂ ਹੀ ਖਾ ਸਕੀਏ। ਬਹੁਤ ਜਗ੍ਹਾ ਕਈਆਂ ਦੇ ਘਰੇ ਤਾਂ ਬਹੁਤ ਜਗ੍ਹਾ ਵੀ ਹੈਗੀ ਆ, ਪਰ ਧਨੀਆ ਉਹੀ ਸਬਜ਼ੀ ਵਾਲੇ ਤੋਂ ਮੰਗਦੇ ਆ, ਹਰੀਆਂ ਸਬਜ਼ੀ ਜਿਹੜੀਆਂ ਹਰੀਆਂ ਮਿਰਚਾਂ ਉਹ ਸਬਜ਼ੀ ਵਾਲੇ ਤੋਂ ਮੰਗਦੇ ਆ। ਜਿੰਨਾ ਕੁ ਹੋ ਸਕਦਾ ਓਨਾ ਕੁ ਜ਼ਰੂਰ ਆ ਜਿਹੜਾ ਮੰਗਤੇ ਬਣਨ ਨਾਲੋਂ ਉਹ ਘਰੇ, ਅਤੇ ਕੋਈ ਵੀ ਖਾਸ ਮਿਹਨਤ ਨਹੀਂ ਹੁੰਦੀ, ਆਪਾਂ ਕੇਰਾਂ ਲਗਾ ਤਾ ਤੇ ਇਹ ਅਸੀਂ ਜਿਹੜਾ ਖਾਦ ਆ, ਛਿਲਕੇ ਵਗੈਰਾ ਇੱਕ ਟੋਆ ਪੱਟ ਕੇ ਆਪਾਂ ਉੱਥੇ ਪਾ ਸਕਦੇ ਹਾਂ ਤੇ ਇਹਦੇ ਨਾਲ ਜਿਹੜੇ ਹਰੇ ਭਰੇ ਆਪਣੀਆਂ ਸਬਜ਼ੀਆਂ, ਫਰੂਟ ਆ ਜਿਹੜੇ ਰਹਿੰਦੇ ਆ। ਕਾਫੀ ਸਾਰੇ ਅਸੀਂ ਵੀ ਪੌਦੇ ਲਗਾਏ ਹੋਏ ਆ, ਸਬਜ਼ੀਆਂ ਵੀ ਅਸੀਂ ਲਗਾਉਂਦੇ ਰਹਿੰਦੇ ਹਾਂ ਸਮੇਂ ਸਮੇਂ 'ਤੇ ਜਿੰਨੀ ਕੁ ਜ਼ਰੂਰਤ ਹੈਗੀ ਆ। ਤੇ ਬਹੁਤ ਸੋਹਣੀ ਇਹ ਸਾਡੀ ਤਾਂ ਪਾਲਕ ਭੁਰਜੀ ਹੈ ਜਿਹੜੀ ਫੁੱਲ ਆਰਗੈਨਿਕ ਤਿਆਰ ਆ। ਹਰ ਇੱਕ ਚੀਜ਼ ਆ ਜਿਹੜੀ ਆਪਾਂ ਇਹ 'ਚ ਆਰਗੈਨਿਕ ਪਾਈ ਆ। ਤੇ ਚਲੋ ਛੋਟੇ ਛੋਟੇ ਬੱਚਿਆਂ ਲਈ ਜ਼ਰੂਰ ਇੰਨਾ ਕੁ ਸੋਚਿਆ ਕਰੋ। ਮੈਂ Veerpal Kaur Sekhon Jaito. ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਤੁਸੀਂ ਕਿਹੜੇ ਕਿਹੜੇ ਆਰਗੈਨਿਕ ਖਾ ਰਹੇ ਹੋ, ਕਿਹੜੇ ਕਿਹੜੇ ਬਾਜ਼ਾਰ ਦਾ ਹੀ ਸਿਰਫ ਖਾ ਰਹੇ ਹੋ, ਕਮੈਂਟ ਕਰਕੇ ਜਿਹੜਾ ਉਹ ਸਾਰੇ ਭੈਣ ਭਰਾਵਾਂ ਨੇ ਜ਼ਰੂਰ ਦੱਸਣਾ। ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ।